ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਦੋਸਤੋ, ਜਿੱਥੇ BSNL exchange ਆ ਨਾ, ਉਹਦੇ ਬਿਲਕੁਲ ਪਿਛਲੇ ਪਾਸੇ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀ ਪਹਿਲਾਂ, ਤੇ ਲਿਫਾਫੇ ਜੋ ਲੋਕ ਇੱਧਰ ਸਿੱਟਦੇ ਆ। ਪਰ ਫੇਰ ਵੀ ਚਲੋ ਮੈਂ ਕਹਿੰਦਾ ਲਾਡੀ ਰਾਣਾ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਆ, ਜਿਹੜਾ ਲਾਡੀ ਰਾਣਾ ਪ੍ਰਧਾਨ ਜੀ ਨੇ ਇਹ ਚੀਜ਼ ਵੱਲ ਦੇਖਿਆ। ਪਰ ਬਹੁਤ ਹੀ ਕੰਮ ਇਦਾਂ ਦੇ ਆ ਜਿਹੜੇ ਲਾਡੀ ਰਾਣਾ ਪ੍ਰਧਾਨ ਦੇ ਜਿਹੜੇ ਹੱਕ ਦੇ ਵਿੱਚ ਆ ਕੇ ਪਰ ਉਹਨਾਂ ਨੇ ਨਿਬੇੜੇ ਆ। ਉਹ ਬਹੁਤ ਕੰਮ ਇਦਾਂ ਦੇ ਆ, ਹੁਣ ਵੀ ਇਹ ਕੰਮ ਨਿਬੇੜਿਆ ਬਾਈ ਉਹਨਾਂ ਵੱਲੋਂ। ਸਾਰੇ ਭਰਾ ਇਹ ਜੁੜੇ ਹੋਏ ਨੇ ਤੇ ਇਹ ਬਾਈ ਨੂੰ ਵੀ ਤੁਸੀਂ ਸਾਰੇ ਜਾਣਦੇ ਹੋਵੋਗੇ, ਭਰਾ ਆਪਣੇ ਨੂੰ। ਤੇ ਇਹ ਮੇਰੇ ਭਰਾ ਇਹ ਵੀ ਖੜੇ ਨੇ, ਬਹੁਤ ਮਿਹਨਤ ਕਰਕੇ ਚਲੋ ਇੱਥੇ ਤੱਕ ਹਰ ਕੋਈ ਬੰਦੇ ਨੱਠ ਨੱਠ ਕਰਕੇ ਕੰਮ ਕਰਦੇ ਆਪਣੇ। ਮੈਂ ਚੰਗਾ ਮੰਨਦਾ ਇਹਨਾਂ ਨੂੰ, ਕਿਉਂਕਿ ਇਹ ਮੇਰੇ ਭਰਾ ਆ। ਕੋਈ ਏਦਾਂ ਇਹ ਨਹੀਂ ਕਹਿ ਰਿਹਾ ਵੀ ਮੈਂ ਜਾਂ ਕੰਮ ਵਾਲੇ ਆ ਜਾਂ ਕਿੱਦਾਂ, ਇਹ ਕਿਸੇ ਹੋਰ ਲਈ ਕੰਮ ਵਾਲੇ ਹੋ ਸਕਦੇ, ਪਰ ਸਾਡੇ ਲਈ ਸਾਡੇ ਭਰਾ ਹੀ ਆ ਇਹ। ਬਹੁਤ ਚੰਗੀ ਗੱਲ ਆ। ਇਹ ਇੱਧਰ ਜਿਹੜਾ ਸੀਗਾ ਸਾਰਾ ਹੀ ਇਹ ਸਾਫ ਸਫਾਈਆ ਕਰਾ ਦਿੱਤਾ ਗਿਆ। ਮੈਡਮ MLA ਸੰਤੋਸ਼ ਕਟਾਰੀਆ ਜੀ ਦਾ ਧੰਨਵਾਦ, ਲਾਡੀ ਰਾਣਾ ਪ੍ਰਧਾਨ ਨਗਰ ਕੌਂਸਲ ਦੇ ਜਿਹੜੇ ਉਹਨਾਂ ਦਾ ਧੰਨਵਾਦ, ਤੇ ਬਾਈ ਉਹਨਾਂ ਦਾ ਬਹੁਤ ਧੰਨਵਾਦ। ਭਾਜੀ ਦਾ ਨਾਮ ਹੈਪੀ ਭਾਈ ਦਾ ਬਹੁਤ ਧੰਨਵਾਦ, ਰਵੀ ਭਾਜੀ ਦਾ ਬਹੁਤ ਧੰਨਵਾਦ ਆ ਜੀ, ਸੋਨੂ ਭਾਈ ਦਾ ਬਹੁਤ ਧੰਨਵਾਦ ਆ ਜੀ, ਰਵੀ ਭਾਈ ਦਾ ਬਹੁਤ ਧੰਨਵਾਦ ਆ ਜੀ। ਇਹ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ ਆ, ਕਿਉਂਕਿ ਇਹ ਕੰਮ ਕਰਕੇ ਇਹਨਾਂ ਨੇ ਬਹੁਤ ਵਧੀਆ ਦੁਆ ਕੀਤਾ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ ਹੈ ਜੀ।
ਵਧੀਆ ਗੱਲ ਆ, ਕੰਮ ਸਾਫ਼ ਕਰਾਤਾ ਨਾ,
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਇੱਥੇ ਤਾਂ ਬਹੁਤ ਹੁੰਦਾ ਸੀਗਾ ਜੀ।
ਬਹੁਤ ਹੁੰਦਾ ਸੀ ਨਾ।
ਹਾਂਜੀ।
ਤੇ ਲਾਡੀ ਰਾਣੇ ਦੇ ਪ੍ਰਧਾਨ ਜੀ ਦਾ ਉਹਨਾਂ ਦਾ ਵੀ ਹੈ ਨਾ, ਚਲੋ ਚੰਗੀ ਗੱਲ ਆ।
ਹਾਂਜੀ, ਬਹੁਤ ਧੰਨਵਾਦ ਹੈ ਜੀ ਉਹਨਾਂ ਦਾ ਜੀ। ਹਾਂਜੀ, Thank you.
ਤੇ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਆ?
ਸੁਨੇਹਾ ਜੀ ਇੱਦਾਂ ਚੱਲੀ ਜਾਂਦਾ, ਵਧੀਆ ਚੱਲਦਾ ਜਿੱਦਾਂ ਕਹਿੰਦੇ ਆ। ਹਾਂਜੀ ਹਾਂਜੀ, ਕਰਾ ਦਿੰਦੇ ਆ ਜੀ।
ਜਿੱਥੇ ਵੀ ਹੁੰਦਾ ਵੀ ਕੰਮ ਹੁੰਦਾ ਨਾ, ਚਲੋ ਕਰਾ ਦਿੰਦੇ ਆ ਨਾ।
ਹਾਂਜੀ, ਜਦੇ ਹੋ ਜਾਂਦਾ ਜੀ।
ਚਲੋ ਬਹੁਤ ਚੰਗੀ ਗੱਲ ਹੈ। ਤੇ ਗੱਡੀ ਖੜੀ ਆ ਜੀ ਨਗਰ ਕੌਂਸਲ ਦੀ, ਉਹ ਵੀ ਦਿਖਾ ਦਿੰਦੇ ਆ। ਤੇ ਸਾਡਾ ਭਰਾ ਗੱਡੀ ਚਲਾਉਂਦਾ ਆ। ਤੇ ਬਹੁਤ ਯਾਰ ਮੈਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਮੰਨਦਾ ਆ, ਕਿਉਂਕਿ ਗੱਲ ਪਤਾ ਕੀ ਆ, ਦੇਖੋ ਆਹ ਚੀਜ਼ ਜਦੋਂ ਆਪਾਂ ਲਿਫਾਫੇ ਜਾਂ ਕੁਝ ਹੋਰ ਇਦਾਂ ਦੀਆਂ ਚੀਜ਼ਾਂ ਸਿੱਟਦੇ ਆ, ਉਹਦੇ ਨਾਲ ਬਿਮਾਰੀ ਜ਼ਰੂਰ ਫੈਲਦੀ ਆ। ਬਟ ਤੁਸੀਂ ਵੀ, ਮੈਂ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਮੇਰੀਆਂ ਭੈਣਾਂ ਭਰਾਵਾਂ ਨੂੰ, ਬਈ ਯਾਰ ਤੁਸੀਂ ਵੀ ਮਾੜਾ ਜਿਹਾ ਦੇਖ ਸੋਚ ਕੇ ਜਿੱਥੇ ਸਿੱਟਣ ਵਾਲੀ ਚੀਜ਼ ਉੱਥੇ ਸਿੱਟਿਆ ਕਰੋ। ਹੁਣ ਇੱਥੇ ਪਰ ਹਟਣਾ ਤਾਂ ਹੈ ਨਹੀਂ, ਚਲੋ ਆਪਾਂ ਬੇਨਤੀ ਕਰ ਸਕਦੇ ਹਾਂ। 100 ਦੇ ਵਿੱਚੋਂ 2-4 ਬੰਦੇ ਤਾਂ ਸੁਣੇ ਲੈਂਦੇ ਗੱਲ ਨੂੰ ਵੀ ਚਲੋ ਆਪਾਂ ਇਹ ਚੀਜ਼ ਨੂੰ ਹਟ ਜਾਈਏ ਹਨਾ। ਜਿੱਥੇ ਸਿੱਟਣ ਵਾਲਾ ਕੂੜਾ ਉੱਥੇ ਸਿੱਟਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ। ਤੇ ਪਰ ਫੇਰ ਵੀ ਬਾਈ ਹੁਣਾਂ ਵੱਲੋਂ ਅੱਜ ਸਾਫ ਸਫਾਈਆ ਕੀਤਾ, ਇਹ ਬਹੁਤ ਵੱਡੀ ਗੱਲ ਆ। ਸਾਡਾ ਹੈਪੀ ਭਰਾ ਸਾਡੇ ਨਾਲ ਨੇ, ਇਹ ਭਰਾ ਨੇ ਹਰ ਵੇਲੇ ਹੀ ਜਿੱਥੇ ਵੀ ਬਾਈ ਨੂੰ ਕਹਿੰਦੇ ਉੱਥੇ ਬਾਈ ਪਹੁੰਚ ਜਾਂਦਾ, ਇਹ ਵੀ ਬਹੁਤ ਵੱਡੀ ਗੱਲ ਆ।
ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੈਪੀ ਬਾਈ, ਠੀਕ ਹੋ?
ਐਨ ਵਧੀਆ ਜੀ।
ਵਧੀਆ ਗੱਲ ਹੈ ਯਾਰ, ਆਹ ਸਾਫ ਸਫਾਈ ਆ ਨਾ।
ਹੋਰ ਜੀ।
ਹਾਂ, ਮੈਂ ਕਹਿੰਦਾ ਲਾਡੀ ਰਾਣਾ ਜੀ ਦਾ ਬਹੁਤ ਧੰਨਵਾਦ ਆ, ਉਹਨਾਂ ਨੇ
ਉਹਨਾਂ ਦੇ ਸੰਯੋਗ ਨਾਲ ਅਸੀਂ ਕੰਮ ਕਰਦੇ
ਹਾਂ, ਉਹਨਾਂ ਦੀ ਅਗਵਾਈ ਵਿੱਚ ਇਹ ਹੋਇਆ ਹੋਣਾ ਨਾ।
ਕੰਮ ਕਰਦੇ ਹਾਂ।
ਚਲੋ ਵਧੀਆ, ਬਹੁਤ ਧੰਨਵਾਦ ਆ ਜੀ। ਤੁਸੀਂ ਏਦਾਂ ਪਿਆਰ ਕਰਦੇ ਰਹੋ PB20 balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਨਵੀਂ ਅਪਡੇਟ ਨਾਲ ਮਿਲਾਂਗੇ। ਆ ਬਹੁਤ ਬਹੁਤ ਜ਼ਿਆਦਾ ਵਧੀਆ ਵੀ ਜਿਹੜਾ ਹੁਣ ਸਾਫ ਸਫਾਈਆ ਹੋ ਗਿਆ। ਕਈ ਵਾਰੀ ਲੋਕ ਲੰਘਦੇ ਆ, ਕਈ ਵਾਰੀ ਲੋਕਾਂ ਨੂੰ ਸਮੈਲ ਆਉਂਦੀ ਇਦਾਂ ਦੀ ਗੰਦੀ ਵੀ ਨਹੀਂ ਲੰਘ ਪਾ ਰਹੇ। ਪਰ ਤੁਸੀਂ ਵੀ ਮੈਂ ਲੋਕਾਂ ਨੂੰ ਅਪੀਲ ਕਰੂੰਗਾ, ਬੇਨਤੀ ਕਰੂੰਗਾ ਵੀ ਤੁਸੀਂ ਵੀ ਘੱਟ ਇਦਾਂ ਦੇ ਚਾਂਸ ਕਰਿਆ ਕਰੋ, ਵੀ ਘੱਟ ਲਿਫਾਫੇ ਚੀਜ਼ਾਂ ਸਿੱਟਿਆ ਕਰੋ, ਵੀ ਜਿਹਦੇ ਨਾਲ ਬਿਮਾਰੀ ਫੈਲਦੀ ਉਹ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਫੈਲਣੀ ਆ। ਇਸ ਕਰਕੇ ਪਿਆਰ ਕਰਦੇ ਰਹੋ ਜੀ PB20 balachaur ਦੇ ਚੈਨਲ ਨੂੰ। ਨਵੀਂ ਅਪਡੇਟ ਨਾਲ ਮਿਲਾਂਗੇ। ਧੰਨਵਾਦ ਜੀ।